ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬਿੱਤ। ਜੈਸੇ ਕੁਲਾ ਬੱਧੂ ਗੁਰ ਜਨ ਮੈਂ ਘੂੰਘਟ ਪਟ, ਸੇਜਾ ਸੰਜੋਗ ਸਮੈ ਅੰਤਰ ਨ ਪੀਅਸੈ। ਜੈਸੇ ਕੁਲਾ ਬੱਧੂ ਗੁਰ ਜਨ ਮੈਂ ਘੂੰਘਟ ਪਟ, ਸੇਜਾ ਸੰਜੋਗ ਸਮੈ ਅੰਤਰ ਨ ਪੀਅਸੈ। ਜੈਸੇ ਮਨ ਅਛਤ ਕੁਟੰਬ ਹੀ ਸਾਹਿਤ ਅਹੈ, ਬੰਕ ਤਨ ਸੂਧੋ ਬਿਲ ਪੈਸਤ ਹੋਇ ਜੀਅਸੈ। ਮਾਤ ਪਿਤਾ ਅਛਤ ਨ ਬੋਲੇ ਸੁਤ ਬਨਿਤਾ ਸੈ, ਪਾਛੈ ਕਹਿ ਦੈ ਸਰਬਸ ਮੋਹ ਸੁਤ ਤੀਅਸੈ। ਲੋਗਣ ਮੈਂ ਲੋਗਾਚਾਰ ਗੁਰਮੁਖ ਏਕੰਕਾਰ, ਸ਼ਬਦ ਸੁਰਤ ਉਨ ਮਨ ਮਨ ਹੀਅਸੈ। ਲੋਗਣ ਮੈਂ ਲੋਗਾਚਾਰ ਗੁਰਮੁਖ ਏਕੰਕਾਰ, ਸ਼ਬਦ ਸੁਰਤ ਉਨ ਮਨ ਮਨ ਹੀਅਸੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ, ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਦਾਸ ਜੀ, ਜੋ ਆਪਣੇ ਨਿੱਜੀ ਜੀਵਨ ਦੇ ਅਨੁਭਵ ਗੁਰਸਿੱਖੀ ਦੀ ਘਾਲਣਾ ਘਾਲਣ ਤੋਂ ਬਾਅਦ ਜੋ ਕੁਝ ਉਹਨਾਂ ਨੂੰ ਅੰਦਰ ਦਾ ਗਿਆਨ ਪ੍ਰਾਪਤ ਹੋਇਆ, ਗੁਰਮਤਿ ਦੀਆਂ ਰਮਜ਼ਾਂ ਨੂੰ ਖੋਲ੍ਹਦਿਆਂ ਭਾਈ ਸਾਹਿਬ ਜੀ ਨੇ ਆਪਣੇ ਅਨੁਭਵ ਨੂੰ ਸੰਗਤ ਦੇ ਨਾਲ ਸਾਂਝਾ ਕਰਨ ਦਾ ਯਤਨ ਕੀਤਾ ਹੈ। ਸੋ 41 ਨੰਬਰ ਕਵਿਤ ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ, ਜਿਸ ਵਿੱਚ ਤਿੰਨ ਉਦਾਹਰਨਾਂ ਦੇ ਕੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਗੁਰਸਿੱਖ ਦੀ ਉਪਮਾ ਕੀਤੀ ਹੈ ਕਿ ਕਿਵੇਂ ਉਹ ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ ਵੀ ਅੰਦਰੋਂ ਇੱਕ ਨਿਰੰਕਾਰ ਦੇ ਨਾਲ ਜੁੜਿਆ ਰਹਿੰਦਾ ਹੈ। ਰਹਿੰਦਾ ਉਹ ਸੰਸਾਰ ਦੇ ਵਿੱਚ ਹੀ ਹੈ, ਪਰ ਅੰਦਰੋਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਨਾਲ ਉਹਦੀ ਸੁਰਤ ਜੁੜੀ ਰਹਿੰਦੀ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇਸ ਕਵਿਤ ਦੇ ਵਿੱਚ ਜੋ ਪਹਿਲੀ ਉਦਾਹਰਣ ਲਈ, ਪਹਿਲੀ ਪੰਕਤੀ ਵਿੱਚ ਭਾਈ ਸਾਹਿਬ ਜੀ ਕਹਿੰਦੇ ਨੇ ਕਿ ਜੈਸੇ ਕੁਲਾ ਬੱਧੂ ਗੁਰ ਜਨ ਮੈਂ ਘੂੰਘਟ ਪਟ, ਕੁਲਾ ਬੱਧੂ ਦਾ ਅਰਥ ਹੈ ਉੱਚੀ ਕੁੱਲ। ਭਾਈ ਗੁਰਦਾਸ ਜੀ ਕਹਿੰਦੇ ਨੇ ਉੱਤਮ ਘਰਾਣੇ ਦੀ ਜਿਹੜੀ ਨਹੁੰ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਵੀ ਔਰ ਗੁਰਮਤਿ ਦੇ ਜਿਹੜਾ ਸਾਹਿਤ ਹੈ ਉਹਦੇ ਵਿੱਚ ਇਹ ਜਿਹੜੀ ਉਦਾਹਰਣ ਹੈ ਪਤੀ ਪਤਨੀ ਦੀ ਬਹੁਤ ਵਾਰ ਵਰਤੀ ਗਈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਪਤੀ ਪਤਨੀ ਦੇ ਸੰਦਰਭ ਦੇ ਵਿੱਚ ਇਹ ਉਦਾਹਰਣ ਲੈ ਕੇ ਮਨੁੱਖ ਨੂੰ ਅਕਾਲ ਪੁਰਖ ਦੇ ਚਰਨਾਂ ਨਾਲ ਜੁੜਨ ਦਾ ਉਪਦੇਸ਼ ਸਤਿਗੁਰੂ ਜੀ ਨੇ ਦਿੱਤਾ ਹੈ। ਆਤਮਾ ਨੂੰ ਪਤਨੀ ਦੇ ਰੂਪ ਵਿੱਚ, ਅਕਾਲ ਪੁਰਖ ਪਰਮਾਤਮਾ ਨੂੰ ਪਤੀ ਦੇ ਰੂਪ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਿਹੜਾ ਉਹ ਪੇਸ਼ ਕੀਤਾ ਗਿਆ ਹੈ। ਸੋ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇੱਥੇ ਇੱਕ ਉਦਾਹਰਣ ਲਈ ਹੈ। ਇਹ ਭਾਈ ਗੁਰਦਾਸ ਜੀ ਦੀ ਇੱਕ ਵਿਲੱਖਣਤਾ ਹੈ ਕਿ ਉਹਨਾਂ ਦਾ ਇਹ ਸੰਸਾਰ ਦੇ ਵਿੱਚ ਜਿਹੜੀਆਂ ਨਿੱਕੀਆਂ ਨਿੱਕੀਆਂ ਉਦਾਹਰਣਾਂ ਨੇ, ਸਾਡੇ ਜੀਵਨ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ, ਜੋ ਕੁਝ ਅਸੀਂ ਸੰਸਾਰ ਦੇ ਵਿੱਚ ਜਿਵੇਂ ਵਿਚਰਦੇ ਹਾਂ, ਉਹਨਾਂ ਚੀਜ਼ਾਂ ਦੀ ਉਦਾਹਰਣ ਲੈ ਕੇ ਭਾਈ ਗੁਰਦਾਸ ਜੀ ਇੱਕ ਨਿਰੰਕਾਰ ਦੇ ਨਾਲ ਜੋੜਨ ਦਾ ਜਿਹੜਾ ਉਹ ਜੁਗਤ ਦਰਸਾਉਂਦੇ ਨੇ, ਤਰੀਕਾ ਦੱਸਦੇ ਨੇ। ਭਾਈ ਗੁਰਦਾਸ ਜੀ ਕਹਿੰਦੇ ਨੇ ਵੇਖੋ, ਇੱਕ ਉੱਤਮ ਘਰਾਣੇ ਦੀ ਨਹੁੰ ਜਿਹੜੀ ਵਿਆਹ ਕਰਾ ਕੇ ਸ਼ਾਦੀ ਤੋਂ ਬਾਅਦ ਸਹੁਰੇ ਪਰਿਵਾਰ ਦੇ ਵਿੱਚ ਆਉਂਦੀ ਹੈ। ਸਹੁਰੇ ਪਰਿਵਾਰ ਦੇ ਵਿੱਚ ਉਹਦੇ ਵੱਡੇ ਵਡੇਰੇ ਨੇ, ਉਹਦਾ ਸਹੁਰਾ ਸਾਹਿਬ ਹੈ, ਸੱਸ ਹੈ, ਉਹਦੇ ਜੇਠ ਨੇ ਜਾਂ ਹੋਰ ਇੱਧਰੋਂ ਉੱਧਰੋਂ ਸਾਕ ਸੰਬੰਧੀ ਜਿਹੜੇ ਵੱਡੇ ਵੱਡੇ ਵਡੇਰੇ ਨੇ। ਭਾਈ ਗੁਰਦਾਸ ਜੀ ਕਹਿੰਦੇ ਗੁਰਜਨ, ਗੁਰਜਨ ਦਾ ਅਰਥ ਹੈ ਜਿਹੜੇ ਉਹਦੇ ਵੱਡੇ ਵਡੇਰੇ ਨੇ, ਉਹਦੇ ਕੁਝ ਵਡੇਰੇ ਨੇ, ਜਠੇਰੇ ਨੇ, ਸਹੁਰਾ ਸਾਹਿਬ ਨੇ, ਪਤਿਉਰਾ, ਜੇਠ ਆਦਿ। ਭਾਈ ਗੁਰਦਾਸ ਜੀ ਕਹਿੰਦੇ ਉਹ ਆਪਣੇ ਵੱਡੇ ਵਡੇਰਿਆਂ ਤੋਂ ਘੁੰਗਟ ਪੱਟ, ਘੁੰਗਟ ਪੱਟ ਦਾ ਅਰਥ ਹੈ ਕੱਪੜੇ ਦੇ ਨਾਲ ਘੁੰਡ ਕੱਢਦੀ ਹੈ, ਪਰਦਾ ਰੱਖਦੀ ਹੈ। ਪੁਰਾਣੇ ਸਮਿਆਂ ਦੇ ਵਿੱਚ ਇਹ ਰਿਵਾਜ ਸੀ, ਹੁਣ ਵੀ ਕੁਝ ਇੱਕ ਜਿਹੜੇ ਪਰਿਵਾਰ ਨੇ ਉਹਨਾਂ ਦੇ ਵਿੱਚ ਇਹ ਸਿਸਟਮ, ਇਹ ਰਿਵਾਜ ਚੱਲਦਾ ਕਿ ਜਦੋਂ ਨਵੀਂ ਵਿਆਹੀ ਨਹੁੰ ਘਰ ਦੇ ਵਿੱਚ ਆਉਂਦੀ ਹੈ, ਉਹ ਆਪਣੇ ਵੱਡੇ ਵਡੇਰਿਆਂ ਤੋਂ ਘੁੰਡ ਕੱਢ ਕੇ ਰੱਖਦੀ ਹੈ। ਉਂਝ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਜਾਂ ਗੁਰੂ ਅਮਰਦਾਸ ਸਾਹਿਬ ਜੀ ਦੇ ਜੀਵਨ ਨੂੰ ਜਦੋਂ ਅਸੀਂ ਪੜ੍ਹਦੇ ਹਾਂ ਤੇ ਸਤਿਗੁਰੂ ਜੀ ਨੇ ਇਹ ਜਿਹੜਾ ਪਰਦੇ ਦੀ ਰਸਮ ਹੈ, ਘੁੰਡ ਕੱਢਣ ਦੀ ਜਿਹੜੀ ਰਸਮ ਸੀ, ਇਹਦੇ ਤੋਂ ਸਤਿਗੁਰੂ ਜੀ ਨੇ ਜਿਹੜਾ ਉਹ ਵਰਜਿਆ, ਇਹ ਰਸਮ ਖਤਮ ਕਰ ਦਿੱਤੀ ਸੀ।
ਕਿ ਜਿਹੜੀ ਘੁੰਡ ਕੱਢਣ ਵਾਲੀ ਰਸਮ ਹੈ ਉਹ ਨਹੀਂ ਹੋਣੀ ਚਾਹੀਦੀ। ਜਿੱਥੇ ਇਹਦੇ ਕੁਝ ਫਾਇਦੇ ਸੀ, ਉੱਥੇ ਬਹੁਤ ਸਾਰੇ ਨੁਕਸਾਨ ਵੀ ਸਨ। ਸੋ ਗੁਰੂ ਸਾਹਿਬ ਜੀ ਨੇ ਪਰਦੇ ਦੀ ਜਿਹੜੀ ਰਸਮ, ਘੁੰਡ ਕੱਢਣ ਦੀ ਰਸਮ ਮਨਾ ਕਰ ਦਿੱਤੀ। ਸਿਰ ਢੱਕਣ ਦੀ ਮਰਿਆਦਾ ਉਹ ਸਿੱਖ ਧਰਮ ਦੇ ਵਿੱਚ ਮੌਜੂਦ ਹੈ, ਪਰ ਪਰਦਾ ਕਰਨਾ, ਘੁੰਡ ਕੱਢਣਾ ਇਹਦੀ ਮਨਾਹੀ ਹੈ। ਭਾਈ ਗੁਰਦਾਸ ਜੀ ਕਹਿੰਦੇ ਜਿਵੇਂ ਪੁਰਾਣੇ ਸਮਿਆਂ ਵਿੱਚ ਜਾਂ ਅੱਜ ਵੀ ਕੁਝ ਕੁ ਘਰਾਣਿਆਂ ਵਿੱਚ ਜਿਹੜੀ ਉੱਤਮ ਘਰਾਣੇ ਦੀ ਨੂੰਹ ਜਦੋਂ ਸਹੁਰੇ ਪਰਿਵਾਰ ਵਿੱਚ ਆਉਂਦੀ ਹੈ ਤੇ ਆਪਣੇ ਵੱਡੇ ਵਡੇਰਿਆਂ ਤੋਂ ਘੁੰਡ ਕੱਢ ਕੇ ਰੱਖਦੀ ਹੈ, ਪਰਦਾ ਰੱਖਦੀ ਹੈ। ਪਰ ਸੇਜਾ ਸੰਜੋਗ ਸਮੇਂ ਅੰਤਰ ਨ ਪੀਸੈ, ਇਸ ਚੀਜ਼ ਨੂੰ ਕਦੇ ਵੀ ਵਾਸ਼ਨਾ ਵਾਲੇ ਪਾਸੇ ਨਹੀਂ ਲੈ ਕੇ ਜਾਣਾ ਚਾਹੀਦਾ ਕਿ ਭਾਈ ਗੁਰਦਾਸ ਜੀ ਕੈਸੀਆਂ ਉਦਾਹਰਨਾਂ ਦੇ ਰਹੇ ਨੇ। ਇਹ ਉਹਨਾਂ ਦਾ ਅਨੁਭਵ ਹੈ। ਗੁਰਮਤਿ ਤੱਤ ਵੇਤਾ ਨੇ, ਸਿੱਖੀ ਦੇ ਵੇਦ ਵਿਆਸ ਬਹੁਤ ਉੱਤਮ ਦਰਜੇ ਦੇ ਉਹ ਬ੍ਰਹਮ ਗਿਆਨ ਦੀ ਅਵਸਥਾ ਦੇ ਮਾਲਕ ਨੇ। ਉਹਨਾਂ ਆਪਣਾ ਅਨੁਭਵ ਜਿਹੜਾ ਹੈ, ਸੰਸਾਰ ਵਿੱਚ ਜੋ ਕੁਝ ਵਿਚਰਦਾ ਹੈ, ਪਰਿਵਾਰਾਂ ਵਿੱਚ ਜੋ ਕੁਝ ਹੁੰਦਾ ਹੈ, ਉਹ ਉਦਾਹਰਨਾਂ ਲੈ ਕੇ ਸਾਨੂੰ ਨਿਰੰਕਾਰ ਨਾਲ ਜੋੜਨ ਦਾ ਯਤਨ ਕੀਤਾ ਹੈ। ਭਾਈ ਗੁਰਦਾਸ ਜੀ ਕਹਿੰਦੇ ਸੇਜਾ ਸੰਜੋਗ ਸਮੇਂ, ਪਰ ਸੇਜਾ ਦੇ ਮਿਲਾਪ ਸਮੇਂ ਜਦੋਂ ਪਤੀ ਪਤਨੀ ਦਾ ਮਿਲਾਪ ਹੁੰਦਾ ਹੈ ਤੇ ਭਾਈ ਗੁਰਦਾਸ ਜੀ ਕਹਿੰਦੇ ਅੰਤਰ ਨਾ ਪੀਸੈ, ਪਤੀ ਤੋਂ ਰਤਾ ਜਿੰਨੀ ਵੀ ਉਹ ਵਿੱਥ ਨਹੀਂ ਰੱਖਦੀ, ਭਾਵ ਅੰਦਰ ਆਪਣਾ ਆਪਾ ਆਪਣੇ ਪਤੀ ਨੂੰ ਸਮਰਪਣ ਕਰ ਦਿੰਦੀ। ਉਵੇਂ ਜਿਵੇਂ ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆ ਗੁਰਮੁਖ ਸੰਸਾਰ ਦੇ ਕਈ ਕੰਮਾਂ ਦੇ ਵਿੱਚ ਸੰਸਾਰ ਤੇ ਵਿਚਰਦਿਆਂ, ਲੋਕਾਚਾਰੀ ਵਿੱਚ ਵਿਚਰਦਿਆਂ ਪਰਦੇ ਰੱਖਦਾ ਹੈ। ਪਰ ਭਾਈ ਗੁਰਦਾਸ ਜੀ ਦੇ ਇਸ ਉਦਾਹਰਣ ਦਾ ਭਾਵ ਇਹ ਹੈ ਕਿ ਜਦੋਂ ਉਹ ਨਿਰੰਕਾਰ ਨਾਲ ਜੁੜਦਾ ਤੇ ਉਹਦੇ ਤੇ ਨਿਰੰਕਾਰ ਦੇ ਵਿੱਚ ਕੋਈ ਪਰਦਾ ਨਹੀਂ ਹੈ, ਕੋਈ ਭੇਦ ਭਾਵ ਨਹੀਂ, ਉਹ ਪਰਮੇਸ਼ਰ ਦੇ ਵਿੱਚ ਇੱਕਮਿਕ ਹੋ ਜਾਂਦਾ ਹੈ। ਪਤੀ ਪਰਮੇਸ਼ਰ ਹੈ, ਜੀਵ ਆਤਮਾ ਪਤਨੀ ਹੈ। ਉਵੇਂ ਜਿਵੇਂ ਭਾਈ ਗੁਰਦਾਸ ਜੀ ਕਹਿੰਦੇ ਜਦੋਂ ਪਤੀ ਦਾ ਮਿਲਾਪ ਹੋ ਜਾਂਦਾ ਹੈ, ਅਕਾਲ ਪੁਰਖ ਦਾ ਮਿਲਾਪ ਹੋ ਜਾਂਦਾ ਹੈ, ਆਤਮਾ ਤੇ ਪਰਮਾਤਮਾ ਵਿੱਚ ਕੋਈ ਵਿੱਥ ਨਹੀਂ ਰਹਿੰਦੀ, ਕੋਈ ਕਿਸੇ ਤਰ੍ਹਾਂ ਦਾ ਪਰਦਾ ਨਹੀਂ ਰਹਿ ਜਾਂਦਾ। ਜੈਸੇ ਮਣ ਅਛਤ ਕੁਟੰਬ ਹੀ ਸਹਿਤ ਅਹਿ, ਅਹਿ ਦਾ ਅਰਥ ਹੈ ਸੱਪ। ਭਾਈ ਗੁਰਦਾਸ ਜੀ ਕਹਿੰਦੇ ਜਿਸ ਤਰ੍ਹਾਂ ਸੱਪ ਦੇ ਮਸਤਕ ਵਿੱਚ ਜਦੋਂ ਜਿੰਨਾ ਚਿਰ ਮਣੀ ਹੈ, ਜਾਂ ਦੂਸਰਾ ਬਚਨ ਆਖਿਆ ਕੁਟੰਬ, ਕੁਟੰਬ ਦਾ ਅਰਥ ਹੈ ਪਰਿਵਾਰ। ਭਾਈ ਗੁਰਦਾਸ ਜੀ ਕਹਿੰਦੇ ਜਿੰਨਾ ਚਿਰ ਸੱਪ ਦੇ ਸਿਰ ਦੇ ਵਿੱਚ ਮਣੀ ਹੈ ਜਾਂ ਉਹ ਪਰਿਵਾਰ ਦੇ ਵਿੱਚ ਵਿਚਰਦਾ ਹੈ, ਆਪਣੇ ਸੱਪਣੀ ਤੇ ਬੱਚਿਆਂ ਦੇ ਨਾਲ ਹੁੰਦਾ ਹੈ, ਓਨਾ ਚਿਰ ਉਹ ਜਿਹੜਾ ਸੱਪ ਹੈ ਉਹ ਟੇਢਾ ਰਹਿੰਦਾ ਹੈ, ਉਹ ਜਿਹੜਾ ਸੱਪ ਹੈ ਉਹ ਵਿੰਗਾ ਰਹਿੰਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ ਬੰਕ ਤਨ, ਬੰਕ ਤਨ ਦਾ ਅਰਥ ਹੈ ਸਰੀਰ ਉਹਦਾ ਟੇਢਾ ਰਹਿੰਦਾ ਜਿੰਨਾ ਚਿਰ ਉਹਦੇ ਸਿਰ ਵਿੱਚ ਮਣੀ ਹੈ ਜਾਂ ਉਹ ਸੱਪਣੀ ਤੇ ਆਪਣੇ ਬੱਚਿਆਂ ਵਿੱਚ ਵਿਚਰਦਾ ਹੈ, ਓਨਾ ਚਿਰ ਸੱਪ ਦੇ ਵਿੱਚ ਟੇਢਾਪਣ ਹੈ। ਪਰ ਸੂਧੋ ਬਿਲ ਪੈਸਤ ਹੋਏ ਜੀਸੈ, ਭਾਈ ਗੁਰਦਾਸ ਜੀ ਕਹਿੰਦੇ ਨੇ ਜਦੋਂ ਉਹ ਸੱਪ ਖੁੱਡ ਦੇ ਵਿੱਚ ਵੜਦਾ ਹੈ ਤੇ ਖੁੱਡ ਵਿੱਚ ਵੜਦੇ ਹੀ ਉਹਦਾ ਸਰੀਰ ਐਨ ਸਿੱਧਾ ਹੋ ਜਾਂਦਾ ਹੈ। ਭਾਈ ਗੁਰਦਾਸ ਜੀ ਕਹਿਣਾ ਇਹ ਚਾਹੁੰਦੇ ਨੇ ਕਿ ਜਿੰਨਾ ਚਿਰ ਮਨੁੱਖ ਸੰਸਾਰ ਦੇ ਵਿੱਚ ਵਿਚਰਦਾ ਹੈ, ਕਈ ਤਰ੍ਹਾਂ ਦੇ ਏਡੇ ਟੇਢੇ ਜਿਹੜੇ ਉਹ ਵਿਚਾਰ ਨੇ ਜਾਂ ਸੰਸਾਰ ਵਿੱਚ ਵਿਚਰਦਿਆਂ ਟੇਢਾਪਣ ਥੋੜ੍ਹਾ ਰੱਖਣਾ ਪੈਂਦਾ ਹੈ, ਪਰ ਜਦੋਂ ਨਿਰੰਕਾਰ ਦੇ ਨਾਲ ਸੁਰਤ ਜੁੜ ਜਾਂਦੀ ਹੈ ਫਿਰ ਉਹ ਸਿੱਧਾ ਹੋ ਜਾਂਦਾ ਹੈ, ਫਿਰ ਉਹ ਇੱਕਦਮ ਸਾਦਾ ਜੀਵਨ ਜਿਉਂਦਾ ਹੈ, ਸਿੱਧਾ ਜੀਵਨ ਜਿਉਂਦਾ ਹੈ। ਉਹਦੇ ਅੰਦਰੋਂ ਹਰ ਤਰ੍ਹਾਂ ਦੀ ਈਰਖਾ, ਦਵੈਸ਼, ਵੈਰ, ਵਿਰੋਧ ਜਿਹੜਾ ਸਾਰਾ ਕੁਝ ਖਤਮ ਹੋ ਜਾਂਦਾ ਹੈ, ਬਿਲਕੁਲ ਉਹ ਸਿੱਧਾ ਪਰਮੇਸ਼ਰ ਦੇ ਵਿੱਚ ਅਭੇਦ ਹੋ ਜਾਂਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ, ਬੰਕ ਤਨ ਸੁਧੋ ਬਿਲ ਪੈਸਤ ਹੋਏ ਜੀਸੈ। ਟੇਢਾ ਤਨ ਜਿਹੜਾ ਸੀ ਖੁੱਡ ਵਿੱਚ ਪੈਂਦਿਆਂ ਹੀ ਸਿੱਧਾ ਹੋ ਜਾਂਦਾ ਹੈ। ਉਵੇਂ ਜਿਵੇਂ ਸੰਸਾਰ ਤੇ ਜਿੰਨਾ ਚਿਰ ਮਨੁੱਖ ਨਿਰੰਕਾਰ ਦੇ ਨਾਲ ਨਹੀਂ ਜੁੜਿਆ, ਉਨਾ ਚਿਰ ਇਹਦਾ ਜੀਵਨ ਏਡਾ ਟੇਢਾ ਹੀ ਰਹਿੰਦਾ ਹੈ, ਵਿਸ਼ੇ ਵਿਕਾਰਾਂ ਵਿੱਚ ਗਲਤਾਨ ਰਹਿੰਦਾ ਹੈ ਔਰ ਸੰਸਾਰ ਦੇ ਜਿੰਨੇ ਔਗਣ ਨੇ, ਈਰਖਾ, ਦਵੈਸ਼, ਨਿੰਦਿਆ, ਚੁਗਲੀ, ਵੈਰ ਭਾਵ, ਨਫ਼ਰਤ ਆਦਿ, ਇਹ ਔਗਣ ਉਹਨੂੰ ਸਿੱਧਾ ਨਹੀਂ ਹੋਣ ਦਿੰਦੇ। ਪਰ ਜਦੋਂ ਗੁਰੂ ਦੇ ਚਰਨਾਂ ਨਾਲ ਜੁੜ ਕੇ ਨਾਮ ਵਿੱਚ ਸੁਰਤ ਜੁੜਦੀ ਹੈ, ਭਾਈ ਗੁਰਦਾਸ ਜੀ ਕਹਿੰਦੇ ਉਦੋਂ ਇਹਦਾ ਜੀਵਨ ਐਨ ਸਿੱਧਾ ਸੁਖਾਲਾ ਹੋ ਜਾਂਦਾ ਹੈ, ਨਿਰੰਕਾਰ ਦੇ ਵਿੱਚ ਅਭੇਦ ਹੋ ਜਾਂਦਾ ਹੈ। ਮਾਤ ਪਿਤਾ ਅਛਤ ਨ ਬੋਲੇ ਸੁਤ ਬਣਿਤਾ ਸੈ। ਹੁਣ ਦੂਸਰੀ ਉਦਾਹਰਣ ਵੀ ਭਾਈ ਗੁਰਦਾਸ ਜੀ ਨੇ ਤੀਸਰੀ ਪੰਕਤੀ ਵਿੱਚ ਇਹ ਉਦਾਹਰਣ ਫਿਰ ਪਤੀ ਪਤਨੀ ਦੇ ਪਿਆਰ ਦੀ ਲਈ ਹੈ। ਭਾਈ ਗੁਰਦਾਸ ਜੀ ਕਹਿੰਦੇ ਜਦੋਂ ਇੱਕ ਪੁੱਤਰ ਮਾਤਾ ਪਿਤਾ ਦੇ ਵਿੱਚ ਹੁੰਦਾ ਹੈ, ਵਿਆਹਿਆ ਹੋਇਆ ਪੁੱਤਰ ਮਾਤਾ ਪਿਤਾ ਕੋਲ ਬੈਠੇ ਹੋਣ ਤੇ ਭਾਈ ਗੁਰਦਾਸ ਜੀ ਕਹਿੰਦੇ ਨੇ ਮਾਤਾ ਪਿਤਾ ਅਛਤ, ਅਛਤ ਦਾ ਅਰਥ ਹੁੰਦਾ ਜੀ ਵਿੱਚ ਹੁੰਦਿਆਂ, ਮਾਤਾ ਪਿਤਾ ਦੇ ਕੋਲ ਹੁੰਦਿਆਂ ਨਾ ਬੋਲੇ ਸੁਤ ਬਣਿਤਾ ਸੈ, ਪੁੱਤਰ ਪਤਨੀ ਦੇ ਨਾਲ ਘੱਟ ਬਚਨ ਵਿਲਾਸ ਕਰਦਾ ਹੈ, ਬਹੁਤ ਸੰਕੋਚ ਕੇ ਬੋਲਦਾ ਹੈ। ਪਰ ਭਾਈ ਗੁਰਦਾਸ ਜੀ ਕਹਿੰਦੇ ਨੇ ਪਾਛੈ ਕੈਦ ਸਰਬਸ ਮੋਹ ਸੁਤ ਤੀਸੈ। ਪਰ ਜਦੋਂ ਮਾਤਾ ਪਿਤਾ ਕੋਲ ਨਹੀਂ ਹੁੰਦੇ ਉਸ ਵਕਤ ਪੁੱਤਰ ਜਿਹੜਾ ਹੈ ਸਾਰਾ ਆਪਣਾ ਜੋ ਪਿਆਰ ਹੈ ਆਪਣੀ ਪਤਨੀ ਨੂੰ ਦਿੰਦਾ ਹੈ, ਭਾਵ ਉਹਦੇ ਨਾਲ ਹਰ ਤਰ੍ਹਾਂ ਦੇ ਬਚਨ ਵਿਲਾਸ ਕਰਦਾ ਹੈ, ਹੱਸਦਾ ਖੇਡਦਾ। ਭਾਈ ਗੁਰਦਾਸ ਜੀ ਦੇ ਕਹਿਣ ਤੋਂ ਭਾਵ ਹੈ ਕਿ ਜਿੰਨਾ ਚਿਰ ਮਨੁੱਖ ਲੋਕਾਚਾਰੀ ਦੇ ਵਿੱਚ ਵਿਚਰਦਾ ਹੈ, ਸੰਸਾਰ ਦੇ ਵਿੱਚ ਵਿਚਰਦਾ ਹੈ, ਆਪਣੇ ਸ਼ਬਦਾਂ ਨੂੰ ਸੰਕੋਚ ਕੇ ਰੱਖਦਾ ਹੈ, ਪਰਦੇ ਦੇ ਵਿੱਚ ਜੀਵਨ ਜਿਉਂਦਾ ਹੈ, ਪਰ ਜਦੋਂ ਨਿਰੰਕਾਰ ਨਾਲ ਜੁੜ ਜਾਂਦਾ ਹੈ, ਸੁਰਤ ਅਕਾਲ ਪੁਰਖ ਵਿੱਚ ਅਭੇਦ ਹੋ ਜਾਂਦੀ ਹੈ, ਉਦੋਂ ਉਹਨੂੰ ਫਿਰ ਸੰਸਾਰ ਦੀ ਪਰਵਾਹ ਨਹੀਂ ਰਹਿੰਦੀ, ਉਹਦੀ ਉਹ ਆਤਮਾ ਪਰਮਾਤਮਾ ਦੇ ਨਾਲ ਜੁੜ ਜਾਂਦੀ ਹੈ। ਇਸੇ ਨੂੰ ਗੁਰੂ ਰਾਮਦਾਸ ਸਾਹਿਬ ਕਹਿੰਦੇ ਨੇ, ਅਬ ਹਮ ਚੱਲੀ ਠਾਕੁਰ ਪੈਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ, ਲੋਗਣ ਕੀ ਚਤੁਰਾਈ ਉਪਮਾ, ਤੇ ਬੈਸੰਤਰ ਜਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦੀਓ ਹੈ ਢਾਰ। ਉਦੋਂ ਇਹ ਅਵਸਥਾ ਬਣ ਜਾਂਦੀ, ਫਿਰ ਲੋਕ ਲਾਜ ਜਿਹੜੀ ਹੈ ਉਹ ਖਤਮ ਹੋ ਜਾਂਦੀ ਹੈ। ਭਾਈ ਗੁਰਦਾਸ ਜੀ ਕਹਿੰਦੇ, ਲੋਗਣ ਮੈਂ ਲੋਕਾਚਾਰ ਗੁਰਮੁਖ ਏਕੰਕਾਰ। ਜਿਹੜਾ ਗੁਰੂ ਦਾ ਸਨਮੁਖ ਸਿੱਖ ਹੈ, ਅਕਾਲ ਪੁਰਖ ਦੇ ਏਕੰਕਾਰ ਦੇ ਵਿੱਚ ਸੁਰਤ ਜੁੜ ਗਈ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ, ਲੋਕਾਂ ਵਿੱਚ ਲੋਕਾਚਾਰੀ ਵਿੱਚ ਹੀ ਨਜ਼ਰ ਆਉਂਦਾ ਹੈ, ਲੋਕਾਂ ਦੇ ਵਿੱਚ ਉਹ ਲੋਕਾਂ ਵਰਗਾ ਹੀ ਬਣ ਕੇ ਰਹਿੰਦਾ ਹੈ, ਸੰਸਾਰ ਦੇ ਵਿੱਚ ਸੰਸਾਰੀ ਬਣ ਕੇ ਰਹਿੰਦਾ ਹੈ, ਪਰ ਅੰਦਰੋਂ ਨਿਰੰਕਾਰ ਦੇ ਵਿੱਚ ਸੁਰਤ ਅਭੇਦ ਹੋ ਚੁੱਕੀ ਹੈ, ਅੰਦਰੋਂ ਅਕਾਲ ਪੁਰਖ ਦੇ ਨਾਲ ਜੁੜ ਚੁੱਕੀ ਹੈ। ਸ਼ਬਦ ਸੁਰਤ, ਸ਼ਬਦ ਦੇ ਵਿੱਚ ਸੁਰਤ ਨੂੰ ਜੋੜ ਕੇ ਰੱਖਦਾ ਹੈ। ਉਨ ਮਨ ਉੱਚੀ ਆਤਮਿਕ ਅਵਸਥਾ ਨੂੰ ਪ੍ਰਾਪਤ ਹੋ ਜਾਂਦੀ ਹੈ। ਮਨ ਹੀ ਸੈ, ਭਾਈ ਗੁਰਦਾਸ ਜੀ ਕਹਿੰਦੇ ਉਹਦਾ ਮਨ, ਉਹਦਾ ਹਿਰਦਾ ਇੱਕ ਪਾਰ ਬ੍ਰਹਮ ਦੇ ਵਿੱਚ ਅਭੇਦ ਹੋ ਜਾਂਦਾ ਹੈ, ਉਹਦੀ ਸੋਝੀ ਮਿਲ ਜਾਂਦੀ ਹੈ। ਲੋਕਾਂ ਵਿੱਚ ਲੋਕਾਂ ਵਰਗਾ ਬਣ ਕੇ ਰਹਿੰਦਾ ਹੈ, ਪਰ ਅੰਦਰੋਂ ਉਹ ਇੱਕ ਨਿਰੰਕਾਰ ਦੇ ਨਾਲ ਐਨ ਸਿੱਧਾ ਜੁੜ ਜਾਂਦਾ ਹੈ, ਉਹਦੇ ਅੰਦਰ ਕਿਸੇ ਤਰ੍ਹਾਂ ਦੀ ਵਿੱਥ ਨਹੀਂ ਰਹਿੰਦੀ। ਔਰ ਅਕਾਲ ਪੁਰਖ ਦੇ ਨਾਲ ਜੁੜਿਆ ਸੁਰਤ ਸ਼ਬਦ ਵਿੱਚ ਜਦੋਂ ਅਭੇਦ ਹੋ ਜਾਂਦੀ ਹੈ, ਉਦੋਂ ਭਾਈ ਗੁਰਦਾਸ ਜੀ ਕਹਿੰਦੇ ਉਹਦਾ ਜੀਵਨ ਜਿਹੜਾ ਉਹ ਬਿਲਕੁਲ ਨਿਰੋਲ ਹੋ ਜਾਂਦਾ ਹੈ। ਉਹ ਸਾਰਾ ਆਪਣਾ ਪਿਆਰ ਨਿਰੰਕਾਰ ਦੇ ਵਿੱਚ ਸੌਂਪ ਦਿੰਦਾ ਹੈ, ਪਰਮਾਤਮਾ ਦੇ ਨਾਮ ਰਸ ਵਿੱਚ ਜੁੜ ਕੇ ਪਰਮਾਤਮਾ ਦੀ ਅਭੇਦਤਾ ਦਾ ਉਹ ਆਨੰਦ ਮਾਣਦਾ ਹੈ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।